ਯਾਦ ਰੱਖਣਾ ਜੀ ਜਿਹੜੀ ਸਾਡੀ ਜ਼ਿੰਦਗੀ ਵਿੱਚ ਅਸੀਂ ਜੇ ਦੁਖੀ ਆ ਜਾਂ ਸੁਖੀ ਆ ਦੋ ਚੀਜ਼ਾਂ ਨੇ ਜਾਂ ਦੁਖੀ ਆ ਜਾਂ ਸੁਖੀ ਆ ਮਨਾਂ ਚ ਚਾਹਤੀ ਮਾਰੋ ਵੀ ਦੁਖੀਆਂ ਚ ਗਿਣਤੀ ਕਰੀਏ ਕਿ ਸੁਖੀਆਂ ਚ ਕਰੀਏ ਵੀ ਦੁਖੀ ਕਿ ਸੁਖੀ ਦੁਖੀ ਜਾਂ ਸੁਖੀ ਗਿਣਤੀ ਹੋਣੀ ਆ ਜਾਂ ਸੁਖੀਆਂ ਚ ਜਾਂ ਦੁਖੀਆਂ ਚ ਜੇ ਜੇ ਤੁਸੀਂ ਕਹੋਗੇ ਵੀ ਦੁਖੀ ਅਸੀਂ ਪੈਸੇ ਕਰਕੇ ਆ ਲੋਕ ਤੰਗ ਕਰਦੇ ਨੇ ਪੈਸਾ ਘਟੇ ਘਰ ਜੇ ਨਹੀਂ ਬਣਿਆ ਤਾਂ ਦੁਖੀ ਆ ਜਾਂ ਜਿਹੜਾ ਵੀ ਤੁਸੀਂ ਕਾਰਨ ਦਸੋਗੇ ਵੀ ਮੈਂ ਦੁਖੀ ਆ ਮੈਂ ਦੁਖੀ ਆ ਆ ਕਾਰਨ ਕਿਹੜਾ ਵੀ ਤੁਸੀਂ ਕਾਰਨ ਦਸੋਗੇ ਉਹ ਸਾਰੇ ਕਾਰਨ ਤੇਰੇ ਦੁਖੀ ਹੋਣ ਦੇ ਗਲਤ ਜਿਹੜਾ ਵੀ ਕਾਰਨ ਦੱਸੇਗਾ ਵੀ ਮੇਰੇ ਬੱਚਾ ਹੈ ਨਹੀਂ ਮੈਂ ਤਾਂ ਦੁਖੀ ਹਾਂ ਪਰ ਵਿਦੇਸ਼ਾਂ ਦੇ ਵਿੱਚ ਹਜ਼ਾਰਾਂ ਲੋਕ ਇਦਾਂ ਦੇ ਨੇ ਲੱਖਾਂ ਕਰੋੜਾਂ ਲੋਕ ਇਦਾਂ ਦੇ ਨੇ ਜਿਹੜੇ ਬੱਚੇ ਪੈਦਾ ਹੀ ਨਹੀਂ ਕਰਦੇ ਕਹਿੰਦੇ ਸਾਨੂੰ ਬੱਚਾ ਚਾਹੀਦਾ ਹੀ ਔਰ ਤੈਨੂੰ ਇਦਾਂ ਦੇ ਲੋਕ ਵੀ ਖਾ ਦੇਵਾਂਗੇ ਜਿਨ੍ਹਾਂ ਕੋਲੇ ਬੱਚੇ ਹੈ ਨਹੀਂ ਪਰ ਉਹ ਸੁਖੀ ਨੇ ਖੁਸ਼ ਨੇ ਆਪਣੀ ਜ਼ਿੰਦਗੀ 'ਚ ਮਸਤ ਨੇ ਜੇ ਤੂੰ ਕਾਰਨ ਦੱਸੇਗਾ ਵੀ ਮੇਰੇ ਕੋਲੇ ਪੈਸਾ ਹੈ ਨਹੀਂ ਤੈਨੂੰ ਇਦਾਂ ਦੇ ਵਿਖਾ ਦੇਾਂਗੇ ਕਈਆਂ ਕੋਲ ਪੈਸਾ ਹੈ ਨਹੀਂ ਤੇਰੇ ਤੋਂ ਬਿਲਕੁਲ ਹੀ ਥੱਲੇ ਐ ਜੇ ਤੂੰ 500 ਕਮਾਉਂਦਾ ਹੈ ਜਾਂ 350 ਕਮਾਉਂਦਾ ਹੈ ਉਹ ਤੇ 100 ਵੀ ਨਹੀਂ ਕਮਾਉਂਦਾ ਪਰ ਉਹ ਖੁਸ਼ ਹੈ ਇਹਦਾ ਤੇਰ ਮਤਲਬ ਪੈਸੇ ਵਾਲਾ ਕਾਰਨ ਵੀ ਤੇਰਾ ਬੋਲੋ ਠੀਕ ਨਹੀਂ ਹੈ ਜੇ ਤੂੰ ਇਹ ਕਾਰਨ ਦਏਗਾ ਮੈਂ ਤਾਂ ਦੁਖੀਆਂ ਲੋਕ ਮੈਨੂੰ ਆ ਗੱਲਾਂ ਕਰਦੇ ਨੇ ਐ ਕਹਿੰਦੇ ਨੇ ਫਿਰ ਤੈਨੂੰ ਉਹ ਵਿਖਾ ਦਿੰਨੇ ਆ ਜਿਨ੍ਹਾਂ ਨੂੰ ਸਾਰੀ ਦੁਨੀਆ ਹੀ ਮਾੜਾ ਕਹਿੰਦੀ ਏ ਫਿਰ ਵੀ ਖੁਸ਼ ਨੇ ਫਿਰ ਵੀ ਖੁਸ਼ ਨੇ ਤੇਰਾ ਇਹ ਕਾਰਨ ਵੀ ਸਹੀ ਨਹੀਂ ਜਿਹੜਾ ਵੀ ਤੂੰ ਦੁਖੀ ਹੋਣ ਦਾ ਕਾਰਨ ਦੇਗਾ ਵੀ ਆਹ ਕਾਰਨ ਹੈ ਮੈਂ ਤਾਂ ਦੁਖੀ ਹਾਂ ਜਾਤ ਰੱਖੋ ਹੁਣ ਜੇ ਤੁਸੀਂ ਸੁਖੀ ਹੋਣ ਦੇ ਕਾਰਨ ਦਿਓ ਮੈਨੂੰ ਵੀ ਇੱਕ ਸੁਖੀ ਹੋਣ ਦੀ ਕਾਰਨ ਦੱਸੋ ਵੀ ਸੁਖੀ ਕਿਵੇਂ ਆ ਜਿਹੜੇ ਬੰਦੇ ਤੁਹਾਡੇ 'ਚ ਪੁੱਛ ਲੈਣਿਆ ਵੀ ਸੁਖੀ ਕਿਵੇਂ ਆ ਦੱਸ ਮੇਰਾ ਵਿਆਹ ਹੋਇਆ ਵਿਆਹ ਇਹ ਤੇ ਸਾਰੇ ਹੀ ਨੇ ਤੂੰ ਸੁਖੀ ਹੈ ਬਾਕੀ ਵਿਆਹੇ ਸੁਖੀ ਨਹੀਂ ਹਨ ਅੱਛਾ ਜੇ ਤੂੰ ਕਾਰਨ ਦੱਸੇਂਗਾ ਸੁਖੀ ਹੋਣ ਦਾ ਵੀ ਇਹ ਕਾਰਨ ਹੈ ਕਿ ਮੈਂ ਮੇਰਾ ਘਰ ਬਣ ਗਿਆ ਫਿਰ ਤੈਨੂੰ ਇਦਾਂ ਦੇ ਵੱਡੇ ਵਿਖਾ ਦੇਣਾ ਜਿਨ੍ਹਾਂ ਦੇ ਘਰ ਤੇਰੇ ਤੋਂ ਕਿਤੇ ਵੱਡੇ ਵੱਡੇ ਨੇ ਪਰ ਉਹ ਸੁਖੀ ਨਹੀਂ ਹਨ ਜੇ ਤੂੰ ਸੁਖੀ ਹੋਣ ਦਾ ਕਾਰਨ ਇਹ ਦਿਆਂਗਾ ਮੇਰੇ ਬੱਚੇ ਨੇ ਪੁੱਤ-ਪੋਤੇ ਨੇ ਫਿਰ ਕਈਆਂ ਦੇ ਪੁੱਤ-ਪੋਤੇ ਬੱਚੇ ਤੇਰੇ ਤੋਂ ਵੀ ਜ਼ਿਆਦਾ ਨੇ ਉਹ ਵੀ ਸੁਖੀ ਨਹੀਂ ਹੈਗੇ ਹੁਣ ਇੱਕ ਗੱਲ ਪੱਕੀ ਚੇਤਾ ਕਰ ਲੋ ਜਿੰਨੇ ਦੁਖੀ ਆ ਜਾਂ ਜਿੰਨੇ ਸੁਖੀ ਆ ਇਹ ਬਾਹਰਲੇ ਮਟੀਰੀਅਲ ਕਰਕੇ ਧੀਆਂ ਪੁੱਤਾਂ ਕਰਕੇ ਘਰ ਕਰਕੇ ਗੱਡੀਆਂ ਕਰਕੇ ਪੈਸੇ ਕਰਕੇ ਨਾ ਅਸੀਂ ਦੁਖੀ ਆ ਪੈਸੇ ਕਰਕੇ ਨਾ ਅਸੀਂ ਸੁਖੀ ਐਸੇ ਕਰਕੇ ਬੱਚਿਆਂ ਕਰਕੇ ਪ੍ਰਾਪਰਟੀਆਂ ਕਰਕੇ ਘਰ ਕਰਕੇ ਨਾ ਅਸੀਂ ਸੁਖੀ ਆਂ ਨਾ ਇਹਨਾਂ ਦੇ ਆਉਣ ਨਾਲ ਸੁੱਖ ਮਿਲਦਾ ਤੇ ਨਾ ਇਹਨਾਂ ਦੇ ਜਾਣ ਨਾਲ ਦੁੱਖ ਮਿਲਦਾ ਫਿਰ ਸੁੱਖ ਦੁੱਖ ਕਿੱਥੇ ਆ ਸੁੱਖ ਦੁੱਖ ਬੰਦੇ ਦੀ ਸੋਚ ਤੇ ਡਿਪੈਂਡ ਕਰਦਾ ਸੁੱਖ ਦੁੱਖ ਬੰਦੇ ਦੀ ਸੋਚ ਤੇ ਡਿਪੈਂਡ ਕਰਦਾ ਸੋਚ ਦਾ ਕਿਵੇਂ ਤੇਰੇ ਸੋਚਣ ਦਾ ਪੈਟਰਨ ਕਿਵੇਂ ਕੜੀ ਨਾਲ ਕੜੀ ਕਿਵੇਂ ਜੋੜਦਾ ਤੇਰੇ ਦਿਮਾਗ ਵਿੱਚ ਨਾ ਜਿਵੇਂ ਫੁਰਨੇ ਆਉਂਦੇ ਨੇ ਇੱਕ ਫੁਰਨਾ ਫਿਰ ਉਹਦੇ ਮਗਰ ਦੂਜਾ ਫੁਰਨਾ ਫਿਰ ਤੀਸਰਾ ਫੁਰਨਾ ਫਿਰ ਚੌਥਾ ਫੁਰਨਾ ਥਾਟ ਪਿੱਛੇ ਥਾਟ ਥਾਟ ਪਿੱਛੇ ਥਾਟ ਚੱਲਦੇ ਨੇ ਲਾਈਨ ਵਿੱਚ ਚੱਲਦੇ ਨੇ ਸਾਰੇ ਪੈਟਰਨ ਹੁੰਦਾ ਕੁਝ ਬੰਦੇ ਸੋਚਣ ਦਾ ਪੈਟਰਨ 네ਗੇਟਿਵ ਹੈ ਕੁਝ ਬੰਦਿਆਂ ਦੇ ਸੋਚਣ ਦਾ ਪੈਟਰਨ ਪੋਜ਼ਿਟਿਵ ਹੈ ਕੁਝ ਬੰਦਿਆਂ ਦੇ ਸੋਚਣ ਦਾ ਪੈਟਰਨ ਇਦਾਂ ਦਾ ਜਿਦੇ ਚ ਉਹ ਸੁਖੀ ਰਹਿੰਦੇ ਨੇ ਕੁਝ ਬੰਦਿਆਂ ਦੇ ਸੋਚਣ ਦਾ ਪੈਟਰਨ ਇਦਾਂ ਦਾ ਜਿਦੇ ਵਿੱਚ ਉਹ ਹਮੇਸ਼ਾ ਦੁਖੀ ਹੀ ਰਹਿੰਦੇ ਹਨ ਸੋਚਣ ਦਾ ਪੈਟਰਨ ਹੈ ਸੋਚ ਹੈ ਸੋਚ ਹੈ ਆਪਣੀ ਹੁਣ ਪਰਵਰਿਸ਼ ਕਿੱਦਾਂ ਕੀਤੀ ਗਈ ਹੈ ਪਾਲਿਆ ਕਿਵੇਂ ਗਿਆ ਸੋਚਿਆ ਸੋਚਦਾ ਕਿਵੇਂ ਹੈ ਤੇਰਾ ਸ਼ੁਰੂ ਤੋਂ ਲੈ ਕੇ ਸੋਚਣ ਦਾ ਸੁਭਾਅ ਕਿਵੇਂ ਸੋਚਦਾ ਤੁਹਾਨੂੰ ਇਹ ਚੀਜ਼ 네ਗੇਟਿਵ ਤੇ ਪੋਜ਼ਿਟਿਵ ਕਰਦੀ ਹੈ ਮੇਰਾ ਤਜਰਬਾ ਹੈ ਜਿਹੜਾ ਬੰਦਾ 네ਗੇਟਿਵ ਸੀ ਸੋਚਣ ਦਾ ਪੈਟਰਨ ਗਲਤ ਸੀ ਗਰੀਬੀ ਵਿੱਚ ਸੀ ਅੱਜ ਅਮਰੀਕਾ ਦੇ ਵਿੱਚ ਸੈਟਲ ਹੋ ਗਏ 10 20 30 ਟਰੱਕ ਨੇ ਕਾਰੋਬਾਰ ਨੇ ਪਰ ਸੁਖੀ ਨਹੀਂ ਹੋਏ ਕਿਉਂਕਿ ਸੋਚਣ ਦਾ ਪੈਟਰਨ ਨਹੀਂ ਬਦਲਿਆ ਗੱਡੀਆਂ ਨਹੀਂ ਬਦਲਣੀਆਂ ਦੇਸ਼ ਨਹੀਂ ਬਦਲਨੇ ਤੁਸੀਂ ਸੋਚਣ ਦਾ ਪੈਟਰਨ ਬਦਲਨਾ ਹੈ ਤਕਨੀਕ ਬਦਲੋ ਸੋਚਦਾ ਕਿਵੇਂ ਹੈ ਤੈਨੂੰ ਕੀ ਲੱਗਦਾ ਤੁਸੀਂ ਤਜਰਬਾ ਕਰੋ ਦੁਖੀ ਸੀ ਗੱਡੀ ਨਹੀਂ ਹੈਗੀ ਗੱਡੀ ਆ ਗਈ ਹੁਣ ਸੁਖੀ ਸਾਲਕ ਹੋ ਗਿਆ ਗੱਡੀ ਹੁਣ ਤੇ ਹੈਗੀ ਹੁਣ ਸੁਖੀ ਹੋ ਗਿਆ ਫੇਰ ਸੋਚਣ ਦਾ ਪੈਟਰਨ ਉੱਥੇ ਹੀ ਬੱਚਾ ਹੈ ਨਹੀਂ ਨਾ ਬੱਚਾ ਹੋ ਗਿਆ ਹੁਣ 2 ਸਾਲ ਦਾ ਹੋ ਗਿਆ ਹੁਣ ਖੁਸ਼ ਹੋ ਗਿਆ ਤੂੰ ਸੋਚਣ ਦਾ ਪੈਟਰਨ ਹੀ ਮਾੜਾ ਕੀ ਕਰੋਗੇ ਤੁਸੀਂ ਰਾਭੋ ਭੈਣੋ ਮਸਲਾ ਮੈਲਾ ਦਾ ਜਾਂ ਕੰਡਿਆਂ ਦਾ ਨਹੀਂ ਮਸਲਾ ਇਹ ਹੈ ਉਹਨਾਂ ਤੇ ਬੈਠਾ ਕੌਣ ਹੈ ਉੱਥੇ ਪਿਆ ਕੌਣ ਹੈ ਮੈਨੂੰ ਅੱਜ ਇੱਕ ਬਾਪੂ ਜੀ ਸਾਡੇ ਆਏ ਸਾਡੇ ਟਰਸਟੀ ਮੰਗਟ ਜੀ ਹਨ ਉਹਨਾਂ ਦੇ ਫਾਦਰ ਸਾਹਿਬ ਮੈਨੂੰ ਕਹਿੰਦੇ ਕਹਿੰਦੇ ਤੁਸੀਂ ਗੁਰੂ ਗੋਬਿੰਦ ਸਿੰਘ ਦੀ ਉਮਰ ਵਿੱਚ ਚਲੇ ਗਏ ਮਤਲਬ ਇਹ ਕੀ ਹੈ ਮੈਨੂੰ ਮੈਂ ਕਿਹਾ ਗੁਰੂ ਗੋਬਿੰਦ ਸਿੰਘ ਦੀ ਉਮਰ ਤੇ ਕਿਵੇਂ ਕਹਿ ਰਹੇ ਨੇ ਬਾਪੂ ਜੀ 43 ਸਾਲ 9 ਮਹੀਨੇ ਜਦੋਂ ਉਹਨਾਂ ਨੇ ਉਹ ਲਾਈਨ ਬੋਲੀ ਨਾ ਵੀ ਉਮਰ ਤੁਹਾਡੀ ਵੀ ਹੁਣ ਉਨੀ ਕੁ ਹੋ ਗਈ ਤੇ ਮੈਂ ਇੱਕਦਮ ਮੇਰੇ ਦਿਮਾਗ 'ਚ ਆਇਆ ਕਦੇ ਕਈ ਵਾਰੀ ਕਈ ਚੀਜ਼ਾਂ ਅਸੀਂ ਸੋਚਦੇ ਨਹੀਂ ਹੁੰਦੇ ਤੇ ਮੈਂ ਸੋਚ ਰਿਹਾ ਵੀ ਜਿਸ ਉਮਰ ਵਿੱਚ ਹੁਣ ਮੈਂ ਆ ਇਸ ਉਮਰ ਵਿੱਚ ਸੱਚੇ ਪਾਤਸ਼ਾਹ ਦੁਨੀਆ 'ਚੋਂ ਚਲੇ ਗਏ ਸੀ ਇੰਨੀ ਉਮਰ ਇੰਨੀ ਉਮਰ ਸੀ ਜਿੰਨੀ ਐਸ ਵੇਲੇ ਮੇਰੀ ਉਮਰ ਐ ਇੰਨੀ ਉਮਰ ਪੋਗੀ ਗੁਰੂ ਗੋਬਿੰਦ ਸਿੰਘ ਕਿੱਡੀ ਕੋ ਮਰਿਆ ਦੱਸੋ 44 ਸਾਲ ਕੀ ਉਮਰ ਕਿ ਕਿੰਨੀ ਛੋਟੀ ਉਮਰ ਦੇ ਵਿੱਚ ਦਸ਼ਮੇਸ਼ ਪਿਤਾ ਸੰਸਾਰ ਚ ਗਏ ਤੇ ਮੈਂ ਸੋਚ ਰਿਹਾ ਸੀ ਵੀ ਵੇਖੋ ਸੋਚਣ ਦਾ ਪੈਟਰਨ ਕਿਵੇਂ ਦੀ ਸੋਚ ਕਿ ਬਚਪਨ ਤੋਂ ਲੈ ਕੇ ਪੋਜਿਟਿਵ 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 ਤੇ ਇੱਕ ਤਾਂ ਇਹਦੇ ਵਿੱਚ ਵਿੱਚ ਹੀ ਇੰਨੀ ਉਮਰ ਦੇ ਵਿੱਚ ਵਿੱਚ ਹੀ ਮੈਲ ਵੀ ਆ ਗਏ ਇੰਨੀ ਉਮਰ ਦੇ ਵਿੱਚ ਵੀ ਜੰਗਾ ਵੀ 13 14 ਆ ਗਈਆਂ ਇੰਨੀ ਉਮਰ ਦੇ ਵਿੱਚ 13 ਜੰਗਾ ਵੀ ਆਉਂਦੀ ਆਉਂਦੀਆਂ ਐ ਇੰਨੀ ਉਮਰ ਦੇ ਵਿੱਚ ਅਨੰਦਪੁਰ ਵਸਦਾ ਵੀ ਐ ਇੰਨੀ ਉਮਰ ਦੇ ਵਿੱਚ ਅਨੰਦਪੁਰ ਸਾਹਿਬ ਛੱਡਣਾ ਵੀ ਪੈਂਦਾ ਐ ਇੰਨੀ ਉਮਰ ਦੇ ਵਿੱਚ ਬੱਚੇ ਵੀ ਹੁੰਦੇ ਐ ਵਿਆਹ ਵੀ ਹੁੰਦਾ ਐ ਇੰਨੀ ਉਮਰ ਦੇ ਵਿੱਚ 17 ਸਾਲ ਦਾ ਅਜੀਤ ਸਿੰਘ 18 ਸਾਲ ਦਾ 14 ਸਾਲ ਦਾ ਜੋਰਾਵਰ ਸਿੰਘ ਜੁਝਾਰ ਸਿੰਘ ਫਤਿਹ ਸਿੰਘ ਇਹ ਸਭ ਚਲੇ ਵੀ ਗਏ ਇੰਨੀ ਉਮਰ ਦੀ 41 ਸਾਲ 9 ਮਹੀਨੇ 42 ਦੇ ਪੂਰੇ ਨਹੀਂ ਹੋਏ 40 ਸਾਲ ਦੇ ਪੂਰੇ ਨਹੀਂ ਹੋਏ ਕਮਾਲ ਦੀ ਗੱਲ ਬੇਬੇ ਇੰਨੇ ਇੰਨੇ ਚ ਸਭ ਕੁਝ ਹੋ ਗਿਆ ਉਮਰਾਂ ਦਾ ਸਿਆਣਪਾਂ ਨਾਲ ਕੋਈ ਸਬੰਧ ਨਹੀਂ ਹੁੰਦਾ ਸਿਆਣਾ ਹੋ ਜਾਏ ਏਡਾ ਕੋ ਹੋ ਜਾਏ ਨਾ ਹੋਵੇ ساری ਜ਼ਿੰਦਗੀ ਲੰਘ ਜਾਈ ਤੁਹਾਨੂੰ ਕਿੰਨੇ ਭਲੇਖਾ ਪਾਤਾ ਹੈ ਗੱਡੀਆਂ ਪੈਸਾ ਅਮੀਰੀ ਅਮਰੀਕਾ ਕੈਨੇਡਾ ਬਾਹਰਲੇ ਦੇਸ਼ ਬੰਦੇ ਨੂੰ ਸੁਖੀ ਕਰੇ ਨਹੀਂ ਕਰਦੇ ਦੁਖੀ ਨੇ ਦੁਖੀ ਰਹਿਣਾ ਸੁਖੀ ਨੇ ਸੁਖੀ ਰਹਿਣਾ ਇਹ ਇਹ ਗੱਲ ਬੈਂਦੀ ਨਹੀਂ ਦਿਮਾਗ ਚ ਸਾਨੂੰ ਪਤਾ ਕਰ ਲਈ ਨਹੀਂ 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 ਪੈਸਾ ਹੋਵੇ ਬੰਦਾ ਖੁਸ਼ ਹੋ ਸਕਦਾ ਨਹੀਂ ਇਹ ਗੱਲ ਸੱਚ ਇਹ ਗੱਲ ਨਹੀਂ ਸੱਚ ਇਹ ਭੁਲੇਖਾ ਹੈ ਮਾਇਆ ਗੁਜਰਾਨ ਹੋ ਸਕਦੀ ਹੈ ਟਾਈਮ ਪਾਸ ਹੋ ਸਕਦਾ ਹੈ ਸਾਨੂੰ ਸੁੱਖ ਸਹੂਲਤਾ ਮਿਲ ਸਕਦੀਆਂ ਨੇ ਬੈੱਡ ਆ ਸਕਦਾ ਮਾਇਆ ਨਾਲ ਪੈਸੇ ਨਾਲ ਇੰਦ ਨਹੀਂ ਆਉਣੀ ਪੈਸੇ ਨਾਲ ਏਸੀ ਵਾਲਾ ਕਮਰਾ ਹੋ ਸਕਦਾ ਨੀਂਦ ਨਹੀਂ ਆਉਂਦੀ ਪੈਸੇ ਨਾਲ ਖਾਣਾ ਚੰਗਾ ਖਾ ਸਕਦੇ ਹਾਂ ਤੰਦਰੁਸਤੀ ਨਹੀਂ ਆਉਂਦੀ ਇਹ ਤੇ ਬੰਦੇ ਦੀ ਸੋਚ ਤੇ ਡਿਪੈਂਡ ਕਰਦਾ ਤੁਸੀਂ ਸੋਚਦੇ ਕਿਵੇਂ ਹੋ 네ਗੇਟਿਵ ਹੋ ਕਿ ਪੋਜ਼ਿਟਿਵ ਹੋ ਤੇ ਜਿਹੜਾ ਬੰਦਾ 네ਗੇਟਿਵ ਰਹਿੰਦਾ ਜਿਹੜਾ ਵੀ ਕਹਿੰਦਾ ਮੈਂ ਦੁਖੀ ਹਾਂ ਉਹ ਦੁਖੀ ਦੁਖਾ ਕਰਕੇ ਨਹੀਂ ਆਪਣੀ ਸੋਚ ਕਰਦੀ ਆਪਣੀ ਸੋਚ ਉਹਦੀ ਇਦਾਂ ਦੀ ਬਣ ਗਈ ਹੈ ਜਿਨੇ ਤੂੰ ਗਰੀਬ ਹੈ ਤੇਰੇ ਤੋਂ ਕਿਤੇ ਗਰੀਬ ਗਰੀਬ ਦੁਨੀਆ ਪਈ ਜੇ ਤੂੰ ਕਹਿੰਦਾ ਮੇਰੀ ਕਮਾਈ ਘਟ ਹੈ ਮੇਰੀ ਇਨਕਮ ਘਟ ਹੈ ਤੇਰੇ ਤੋਂ ਕਿਤੇ ਘਟ ਹੈਗੀ ਲੋਕਾਂ ਦੀ ਬਹੁਤ ਘਟ ਇਨਕਮ ਵੀ ਹੈਗੀ ਅਸਲ ਵਿੱਚ ਅਸੀਂ ਫਿਰ ਥਾਂ ਬਦਲਦੇ ਆਂ ਜਗ੍ਹਾ ਬਦਲਦੇ ਆਂ ਆ ਕਰਕੇ ਵੇਖ ਲਓ ਆ ਕਰਕੇ ਵੇਖ ਲਓ ਸੁਖੀ ਹੁੰਦਾ ਹੀ ਨਹੀਂ ਮੰਦਾ ਹੁੰਦਾ ਹੀ ਨਹੀਂ ਹੁੰਦਾ ਹੀ ਨਹੀਂ ساری ਜ਼ਿੰਦਗੀ ਯਤਨ ਕਰਕੇ ਵੇਖ ਲੈ ਇੱਥੇ 80 80 ਸਾਲ ਦੇ ਬੈਠੇ ਹੋਣਗੇ 60 70 ਸਾਲ ਦੇ ਕਿੰਨਾ ਕੁਝ ਕਰਕੇ ਵੇਖ ਲਿਆ ਗੱਲ ਬਣੀ ਨਹੀਂ ਹੁਣ ਤੇ ਮੜੀਆਂ ਦੇ ਨੇੜੇ ਹੀ ਆਂ ਹੁਣ ਤੇ ਅਪੜੇ ਖੜੇ ਆ ਗੱਲ ਬਣੀ ਨਹੀਂ ਬਣਨੀ ਗਲਤ ਸੀ ਨਾ ਤੂੰ ਬਾਹਰ ਨੂੰ ਲੱਭਦਾ ਸੀ ਗੁਰੂ ਸਾਹਿਬ ਕਹਿੰਦੇ ਸੁੱਖ ਤੇਰੇ ਅੰਦਰ ਨੂੰ ਸੀ ਯਾਤਰਾ ਅੰਦਰ ਦੀ ਕਰਦਾ ਅੰਦਰੋਂ ਚੇਂਜ ਕਰਦਾ ਅੰਦਰੋਂ ਟਿਊਨਿੰਗ ਕਰਦਾ ਆਪਣੀ ਤੇਰੀ ਟਿਊਨਿੰਗ ਬਾਹਰ ਨਹੀਂ ਹਿੱਲੀ ਅੰਦਰ ਹਿੱਲੀ ਹੈ ਆ ਜਿਹੜਾ ਆ ਮੈਂ ਵਾਜਾ ਰੱਖਿਆ ਜੇ ਇਹ ਵਾਜਾ ਸੁਰ ਬੋਲਣ ਲੱਗ ਜੇ ਨਾ ਇਹਦੀ ਇਹ ਬਾਹਰੋਂ ਟਿਊਨਿੰਗ ਨਹੀਂ ਇਹਦੀ ਹਿੱਲਦੀ ਇਹਦੀ ਟਿਊਨਿੰਗ ਅੰਦਰੋਂ ਹਿੱਲਦੀ ਹੈ ਵਾਜੇ ਦੀ ਆ ਢੋਲक ਹਿੱਲ ਜੇ ਬਹਿ ਜਾਏ ਦਬ ਜਾਏ ਇਹ ਬਾਹਰੋਂ ਨਹੀਂ ਖਰਾਬ ਹੋਈ ਇਹਦੇ ਅੰਦਰੋਂ ਖਰਾਬ ਹੁੰਦੀ ਹੈ ਢੋਲਕ ਆ ਏਸੀ ਚੱਲਦਾ ਚੱਲਦਾ ਖਰਾਬ ਹੋ ਜਾਏ ਬਾਹਰੋਂ ਤੇ ਚੰਗਾ ਬੜਾ ਐ ਅੰਦਰੋਂ ਖਰਾਬ ਹੋਇਆ ਐ ਏਸੀ ਅੰਦਰੋਂ ਖਰਾਬ ਹੁੰਦਾ ਹਰ ਬੰਦਾ ਅੰਦਰੋਂ ਖਰਾਬ ਹੁੰਦਾ ਐ ਅੰਦਰੋਂ ਹੀ ਠੀਕ ਹੁੰਦਾ ਐ ਤੇ ਇਹ ਏਸੀ ਦੇ ਵਿੱਚ ਕੋਈ ਪਹੁੰਚ ਸਕਦਾ ਐ ਕੋਈ ਮਕੈਨਿਕ ਆ ਢੋਲਕ ਵਾਲਾ ਵੀ ਕੋਈ ਮਕੈਨਿਕ ਹੈਗਾ ਸਾਊਂਡ ਵਾਲਾ ਹੈਗਾ ਵਾਜੇ ਵਾਲਾ ਹੈਗਾ ਤੇਰਾ ਮਕੈਨਿਕ ਤੂੰ ਆਪ ਐ ਤੇਰੇ ਅੰਦਰ ਕੋਈ ਦੂਜਾ ਪਹੁੰਚਦਾ ਹੀ ਨਹੀਂ ਤੇਰੇ ਬਿਨਾ ਪੰਗਾ ਐ ਜੇ ਕੋਈ ਪਹੁੰਚ ਸਕੇ ਤੇ ਕੋਈ ਸਾਫ਼ ਕਰਦੇ ਸਰ ਸਾਡੀ ਮਸ਼ੀਨਰੀ ਸਾਫ਼ ਕਰ ਦਵੇ ਕੋਈ ਪਰ ਇੱਕੋ ਇੱਕ ਬੰਦਾ ਦੁਨੀਆ ਵਿੱਚ ਹੈ ਜਿਹੜਾ ਤੈਨੂੰ ਠੀਕ ਕਰ ਸਕਦਾ ਹੈ ਉਹ ਹੈ ਤੂੰ ਆਪ ਆਪਣੇ ਆਪ ਨੂੰ ਤੈਨੂੰ ਆਪ ਠੀਕ ਕਰਨਾ ਪੈਣਾ ਅਕਲ ਗੁਰੂ ਸਾਹਿਬ ਤੋਂ ਲੈ ਲੈ ਮਹਾਰਾਜ ਮੈਨੂੰ ਸਮਝਾਓ ਤੇ ਮ ਕਰਾਂਗਾ ਮੈਂ ਆਪੇ ਅੱਗੇ ਅੱਗੇ ਗਾਈਡ ਕਰੀ ਚੱਲੋ ਮੈਨੂੰ ਦੱਸੀ ਚੱਲੋ ਦੱਸੀ ਚੱਲੋ ਦੱਸੀ ਚੱਲੋ ਦੱਸੀ ਚੱਲੋ ਮੈਂ ਠੀਕ ਕਰਾਂ ਸਹਿਜ ਪਾਠ ਕਰਦਾ ਬੰਦਾ ਹਿਪਨੋਟਾਈਜ਼ ਕਰ ਲੈਂਦਾ ਆਪਣੇ ਆਪ ਨੂੰ ਉਦੇ ਅੰਦਰ ਪੱਕੇ ਇਹ ਮੈਸੇਜ ਬਹਿ ਜਾਣ ਕੀ ਲੈ ਜਾਣਾ ਯਾਰ ਦੁਨੀਆ ਤੋਂ ਕਾਦੇ ਲਈ ਸੜੀ ਜਾਂਦਾ ਮੈਂ ਕਾਦੇ ਲਈ ਜੈਲਸ ਕਰਦਾ ਕਾਦੇ ਲਈ ਈਰਖਾ ਕਰੀ ਜਾਂਦੇ ਅਸੀਂ ਅਸੀਂ ਕੱਢਣਾ ਕੀ ਹੈ ਸਾਡੇ ਸਾਹਮਣੇ ਸਾਰੇ ਤੁਰੇ ਜਾਂਦੇ ਆ ਮੈਂ ਬੈਠੇ ਰਹਿਣਾ ਇੱਥੇ ਕਿੱਲੇ ਗੱਡੇ ਆ ਮੇਰੇ ਸੋਚ ਦਾ ਪੈਟਰਨ ਬਦਲਣਾ ਪੈਣਾ ਤੇ ਜਿੱਦਣ ਤੁਹਾਡੇ ਸਾਡੇ ਇਹ ਗੱਲ ਸਮਝ ਚ ਆ ਗਈ ਅਸੀਂ ਸੋਚ ਬਦਲ ਗਈ ਉਦੋਂ ਹੀ ਸੁਖੀ ਜੇ ਸੋਚ ਨਹੀਂ ਬਦਲੋਗੇ ਤੇ ਦੁਖੀ ਰਵਾਂਗੇ ਜੋ ਮਰਜ਼ੀ ਕਰ ਲੋ ਲਿਖ ਲੋ ਜਿੱਥੇ ਮਰਜ਼ੀ ਲਿਖਾ ਲੋ ਸਾਈਨ ਕਰਾ ਲੋ ਜਿੱਥੇ ਲਖਾਣਾ ਲਖਾ ਲੋ ਸੁਖੀ ਹੋਦਣ ਹੋਏਗਾ ਜਿਹੜਾ ਆਪਣੀ ਟਿਊਨਿੰਗ ਕਰੇਗਾ ਸੋਚਣ ਦਾ ਪੈਟਰਨ ਬਦਲ ਹੁਣ ਉਲਾਮਿਆਂ ਚ ਜੀ ਜ਼ਿੰਦਗੀ ਚ ਆ ਨਹੀਂ ਮਿਲਿਆ ਆ ਨਹੀਂ ਮਿਲਿਆ ਆ ਨਹੀਂ ਮਿਲਿਆ ਆ ਨਹੀਂ ਮਿਲਿਆ ਤੈਨੂੰ 네ਗੇਟਿਵ ਹੀ ਦੇਸੀ ਜਾਣਾ ਗੱਡੀ ਹੈ ਨਹੀਂ ਗੱਡੀ ਵਧੀਆ ਹੈ ਨਹੀਂ ਘਰ ਵਧੀਆ ਹੈ ਨਹੀਂ ਉਲਮਿਆਂ ਚ ਜੀਣ ਵਾਲਾ ਸ਼ੁਕਰਾਨੇ ਚ ਜੀਓ ਮੈਂ ਕਿਹਾ ਸੀ ਨਾ ਸ਼ੁਕਰਾਨਾ ਕਰਿਆ ਕਰੋ ਫਿਰ ਸਾਰਾ ਕੁਝ ਪੋਜ਼ਿਟਿਵ ਦਿਸਣਾ ਹੈ ਮੋਟਰਸਾਈਕਲ ਹੈਗਾ 3 ਪੁੱਤ ਹੈਗਾ ਬੈੱਡ ਸੌਣ ਨੂੰ ਹੈਗਾ ਨਹਾਉਣ ਨੂੰ ਬਾਥਰੂਮ ਹੈਗਾ ਖਾਣ ਨੂੰ ਰੋਟੀ ਹੈਗੀ ਆਟਾ ਹੈਗਾ ਸ਼ੁਕਰਾਨਾ ਕਰਨਾ ਸਿੱਖੋ ਫਿਰ ਤੁਹਾਡੇ ਅੱਗੇ ਲਾਈਨ ਲੱਗ ਜੇਗੀ ਕਿੰਨਾ ਪੂਜਾ ਹੋਏ ਜ਼ਿੰਦਗੀ ਚ ਸ਼ੁਕਰੀ ਸ਼ੁਕਰ ਸ਼ੁਕਰੀ ਸ਼ੁਕਰ ਮੈਂ ਤੇ ਕਿੰਨੀ ਵਾਰੀ ਬੋਲ ਹਟਿਆ ਵੀ ਜੇ ਜਾਪ ਕਰਨਾ ਹੈ ਤੇ ਸ਼ੁਕਰਾਨੇ ਦਾ ਕਰਿਆ ਕਰ ਸ਼ੁਕਰ 10 ਵਾਰੀ ਦਿਨ ਵਿੱਚ ਮੈਂ ਤੇ ਉਹਦੇ ਉਹਦੇ ਬੋਲਿਆ ਪਿਛਲੇ ਐਤਵਾਰ ਵੀ ਇੱਥੇ ਟੈਟੂ ਛਪਾ ਲਿਆ ਕਈਆਂ ਨੇ ਛਪਾ ਲਏ ਐ ਇੱਥੇ ਲਿਖ ਸ਼ੁਕਰਾਨਾ ਸ਼ੁਕਰਾਨਾ ਹਰ ਚੀਜ਼ ਲਈ ਸ਼ੁਕਰਾਨਾ ਕਰੋ ਜਦ ਤੁਰਿਆ ਫਿਰਦਾ ਇੰਨਾ ਹੀ ਸ਼ੁਕਰ ਹੈ ਮੇਰੇ ਨਾਲ ਤੇ ਕਈ ਤੁਰ ਗਏ ਮੇਰੀ ਉਮਰ ਦੀ ਤੁਰ ਤਰ ਜਾਂਦੇ ਨੇ ਕਈ ਤੁਰੇ ਫਿਰਦੇ ਆ ਸ਼ੁਕਰ ਹੈ ਸ਼ੁਕਰਾਨਾ ਤੁਹਾਨੂੰ ਸ਼ਾਂਤ ਕਰਦਾ ਹੈ ਉਲੰਘੇ ਤੁਹਾਨੂੰ ਦੁਖੀ ਕਰਦੇ ਨੇ ਹੁਣ ਪ੍ਰੋਬਲਮ ਇਹ ਹੈ دیਵਾਨ ਲੰਘਣਾ ਸ਼ੁਕਰਾਨਾ ਸ਼ੁਕਰੂਨਾ ਸਭ ਭੁੱਲ ਜਾਂਦਾ ਹੈ ਭੁੱਲੋ ਨਾ ਹਰ ਥਾਂ ਤੇ ਲਿਖ ਕੇ ਲਾਓ ਕੰਧ ਤੇ ਲਿਖ ਕੇ ਲਾਓ ਬਾਥਰੂਮ ਚ ਲਿਖ ਕੇ ਲਾ ਲਾ ਜਿੱਥੇ ਸੌਂਨਾ ਜਿੱਥੇ ਬੈੱਡ ਤੇ ਪੈਣਾ ਹਰ ਥਾਂ ਤੇ ਲਿਖਿਆ ਹੋਵੇ ਸ਼ੁਕਰਾਨਾ ਜਦੋਂ ਤੈਨੂੰ ਭੁੱਲੇ ਫਿਰ ਜੇਤਾ ਫਿਰ ਜੇਤਾ ਫਿਰ ਜੇਤਾ ਮੈਂ ਭੁੱਲਣਾ ਨਹੀਂ ਸ਼ੁਕਰਾਨਾ ਤੁਹਾਨੂੰ ਜੋ ਹੈਗਾ ਉਹ ਵਿਖਾਉਂਦਾ ਹੈ ਉਲਾਮੇ ਜੋ ਨਹੀਂ ਹੈ ਉਹ ਵਿਖਾਉਂਦੇ ਉਲਾਮਾ ਬੰਦਾ ਜਦੋਂ ਦਿੰਦਾ ਹੈ ਫਿਰ ਜੋ ਨਹੀਂ ਹੈ ਉਹ ਵੇਖਦਾ ਹੈ ਸ਼ੁਕਰਾਨਾ ਬੰਦਾ ਜੋ ਹੈਗਾ ਉਹ ਦਿਸਦਾ ਸ਼ੁਕਰਾਨਾ ਸ਼ੁਕਰ ਕਰੋ ਇੱਕ ਇੱਕ ਚੀਜ਼ ਲਈ ਸ਼ੁਕਰ ਕਰੋ ਤੁਸੀਂ ਲਿਸਟ ਬਣਾਇਓ ਤੁਸੀਂ ਕਹਿਣਾ ਇੰਨੀਆਂ ਚੀਜ਼ਾਂ ਨੇ ਓਏ ਮੇਰੇ ਕੋਲ ਮੈਂ ਜਦੋਂ ਸ਼ੁਕਰਾਨਾ ਕਰਨ ਲੱਗਾ ਤੇ ਬਹੁਤ ਜ਼ਿਆਦਾ ਨੇ ਬੜਾ ਕੁਝ ਹੈਗਾ ਸਾਡੇ ਕੋਲ ਆ ਜਿਹੜੀ ਜ਼ਿੰਦਗੀ ਤੁਸੀਂ ਜੀ ਰਹੇ ਹੋ ਕਈ ਏਦਾਂ ਦੀ ਜ਼ਿੰਦਗੀ ਨੂੰ ਤਰਸਦੇ ਨੇ ਕਈਆਂ ਦੇ ਕੋਲ ਹੈ ਨਹੀਂ ਏਦਾਂ ਦੀ ਲਾਈਫ 15 15 ਜਣੇ ਇੱਕ ਇੱਕ ਕਮਰੇ ਵਿੱਚ ਰਹਿੰਦੇ ਆ ਭਾਈ ਇਹੋ ਜਿਹਾ ਵੀ ਟੱਬਰ ਨੇ 15 15 ਜਣੇ ਇੱਕ ਇੱਕ ਕਮਰੇ ਚ ਉਲਮਾ ਹੀ ਲਈ ਰੱਬ ਨੇ ਸਾਰੀ ਜ਼ਿੰਦਗੀ ਇਸ ਕਰਕੇ ਸੋਚਣ ਦਾ ਪੈਟਰਨ ਬਦਲੋ ਸੋਚ ਤੇਰੀ ਵਿੱਚ ਦੁੱਖ ਹੈ ਸੋਚ ਤੇਰੀ ਵਿੱਚ ਸੁੱਖ ਹੈ ਬਾਹਰ ਨਾ ਦੁੱਖ ਹੈ ਨਾ ਸੁੱਖ ਹੈ ਬਸ ਸੋਚ ਬਦਲੋ ਮੈਨੂੰ ਇੱਕ ਗੱਲ ਦੱਸੋ ਇੱਕ ਗੱਡੀ ਹੈ ਸੇਮ ਬੰਦੇ ਬੈਠੇ ਆ ਇੱਕ ਦੀ ਸੋਚ ਵਿੱਚ ਇਹ ਮੈਂ ਮਾਲਕ ਆ ਇੱਕ ਦੀ ਸੋਚ ਵਿੱਚ ਇਹ ਮੈਂ ਡਰਾਈਵਰ ਆ ਖੇਡ ਸਾਰੀ ਗੱਡੀ ਦੇ ਵਿੱਚ ਤੇ ਫੀਲ ਸੇਮ ਹੀ ਐ ਏਸੀ ਵੀ ਸੇਮ ਐ ਗੱਡੀ ਵੀ ਸੇਮ ਐ ਪਰ ਇੱਕ ਦੇ ਦਿਮਾਗ 'ਚ ਕੀ ਚੱਲ ਰਿਹਾ ਮੈਂ ਮਾਲਕ ਆ ਇੱਕ ਦੇ ਦਿਮਾਗ 'ਚ ਆ ਰਿਹਾ ਵੀ ਮੈਂ ਡਰਾਈਵਰ ਆ ਜਾਂ ਮੈਂ ਨੌਕਰ ਆ ਬਸ ਆ ਗੱਲ ਦਿਮਾਗ 'ਚ ਆ ਗਈ ਫੀਲ ਬਦਲ ਗਈ ਗੱਡੀ ਸੇਮ ਐ ਸੀਟ ਸਿੱਟਾਂ ਸੇਮ ਨੇ ਸਭ ਕੁਝ ਸੇਮ ਹੁੰਦਾ बस सोच ਦੀ ਖੇਡ ਹੈ ਸਾਰੇ ਸੋਚ ਬਦਲੋ ਸੋਚ ਬਦਲੋ ਕੋਈ ਫਰਕ ਨਹੀਂ ਮੈਂਦਾ ਮੇਰਾ ਘਰ ਹੈ ਮੇਰੇ ਨਾਮ ਹੈ ਨਹੀਂ ਮੈਂ ਆਪਣੀ ਇੱਥੇ ਜਦੋਂ ਜ਼ਮੀਨ ਖਰੀਦੀ ਮੈਂ 27 28 ਕਿੱਲੇ ਇੱਕ ਵਾਰੀ ਇਕੱਠੇ ਜਦੋਂ ਮੈਂ ਕੋਰਟ ਵਿੱਚ ਗਿਆ ਮੈਨੂੰ ਇਹ ਕਹਿੰਦਾ ਵੀ 28 ਕਿੱਲੇ ਜ਼ਮੀਨ ਗੁਰੂ ਗ੍ਰੰਥ ਸਾਹਿਬ ਦੇ ਨਾਂ ਚੜਾਣ ਲੱਗੇ ਤੁਸੀਂ ਕੱਲ ਨੂੰ ਕੀ ਪਤਾ ਕਿਦਾਂ ਦਾ ਸਮਾਂ ਆਉਣਾ ਮੈਂ ਕਿਹਾ ਨਹੀਂ ਸੋਚ ਦਾ ਹੀ ਫਰਕ ਹੈ ਮੇਰੇ ਨਾਂ ਬੋਲੇ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਂ ਬੋਲੇ ਨਹੀਂ ਬੋਲਦੀ ਤੇ ਨਹੀਂ ਕੋਈ ਫਰਕ ਪੈਂਦਾ ਮੇਰੇ ਨਾਂ ਬੋਲਦੀ ਮੇਰੀ 28 30 32 35 ਕਿੱਲੇ ਚ ਬੀਣ ਲੈ ਦੱਸ ਕੀ ਹੋ ਜਾਣਾ ਸੀ ਇਹਦੇ ਨਾਲ ਬਸ ਸੇਵੇਂ ਹੀ ਚੌੜੇ ਹੋ ਗਏ ਵੀ ਬੱਲੇ ਬੱਲੇ ਮੇਰੇ ਨਾਲ ਮੈਂ ਅੱਜ ਤੱਕ ਇੰਨੇ ਸਾਲ ਹੋ ਗਏ ਮੈਨੂੰ ਗੱਡੀਆਂ 'ਚ ਬੈਹਿੰਦੇ ਆ 25 ਸਾਲ ਇੱਕ ਗੱਡੀ ਮੇਰੇ ਨਾਲ ਨਹੀਂ ਬੋਲੀ ਮੇਰੇ ਨਾਂ ਨਹੀਂ ਬੋਲੀ ਹੇ ਕਿਤੇ ਨਹੀਂ ساری ਜ਼ਿੰਦਗੀ ਸੌਖੇ ਰਹੇ ਆ ਪਰ ਇੱਕ ਚੀਜ਼ ਮੇਰੇ ਨਾਲ ਨਹੀਂ ਗੋਲਦੀ ਇਹਦੇ ਨਾਲ ਖੁੰਦਾ ਕੀ ਹੈ ਗੁਰੂ ਸਾਹਿਬ ਸਾਡੇ ਨੇ ਹੁਣ ਆ ਬੀਬੀਆਂ ਦੇ ਨਾਂ ਕਿੰਨੀਆਂ ਦੇ ਨਾਂ ਨਹੀਂ ਹੈ ਕੁਝ ਚੇਤਾ ਕਰੋ ਬੀਬੀਆਂ ਨੇ ਪਹਿਲਾਂ ਪਿਓ ਦੇ ਨਾਂ ਹੁੰਦਾ ਹੈ ਵਿਆਹੀਆਂ ਜਾਂਦੀਆਂ ਨੇ ਸਾਰਾ ਕੁਝ ਘਰ ਵਾਲੇ ਦੇ ਨਾਂ ਹੁੰਦਾ ਮੁੜ ਕੇ ਮੁੰਡੇ ਦੇ ਨਾਂ ਚੜ ਜਾਂਦਾ ਹੈ ਬੀਬੀਆਂ ਦੇ ਨਾਂ ਕੀ ਹੁੰਦਾ ਪਰ ਪਤਾ ਕੀ ਕਹਿੰਦੀ ਐ ਪਿਓ ਤੇ ਮੇਰਾ ਹੀ ਐ ਅੱਛਾ ਫੇਰ ਘਰ ਵਾਲੇ ਵਾਸਤੇ ਕੀ ਸੋਚਦੀ ਐ ਵੀ ਘਰ ਵਾਲਾ ਤੇ ਮੇਰਾ ਹੀ ਐ ਤੇ ਪੁੱਤ ਵਾਸਤੇ ਕੀ ਸੋਚਦੀ ਐ ਵੀ ਪੁੱਤ ਤੇ ਮੇਰਾ ਹੀ ਐ ਤੇ ਮੈਂ ਸੋਚਦਾ ਗੁਰੂ ਗ੍ਰੰਥ ਸਾਹਿਬ ਸੱਚੇ ਬਾਦਸ਼ਾਹ ਵੀ ਰਹੀ ਨੇ ਵਾ ਸੋਚ ਐ ਨਾ ਤੁਹਾਡੀ ਤੁਹਾਡੀ ਸੋਚ ਐ ਬਸ ਸੋਚਣਾ ਐ ਤੁਸੀਂ ਸਾਰੀ ਜ਼ਿੰਦਗੀ ਬੰਦਾ ਨਾ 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 ਐ ਨਾ ਹੋ ਜੇ ਇਨ ਸਿਕਿਉਰਿਟੀ ਹੁੰਦੀ ਹੈ ਇਹ ਪਰੋਸਾ ਨਹੀਂ ਹੁੰਦਾ ਮੈਂ ਭੁੱਖਾ ਮਰ ਜਾਗਾ ਨਹੀਂ ਪਰੋਸਾ ਰੱਖੋ ਮੈਂ ਭੁੱਖਾ ਨਹੀਂ ਮਰਦਾ ਮੈਨੂੰ ਮੈਨੂੰ ਐ ਨਾ ਹੋ ਜੇ ਮੇਰੇ ਨਾਲ ਐ ਨਾ ਹੋ ਜੇ ਆਹੀ ਸੋਚੀ ਜੋ ਸਾਰੀ ਜ਼ਿੰਦਗੀ ਇਨ ਸਿਕਿਉਰਿਟੀ 'ਚ ਜੀਓਗੇ ਬੇਪਰੋਸ ਪਰੋਸੇ ਮੈਂ ਭੁੱਖਾ ਨਹੀਂ ਮਰਦਾ ਮੈਨੂੰ ਰੋਟੀ ਮਿਲ ਜਾਣੀ ਪਰ ਹੌਸਾ ਨਹੀਂ ਹੈ ساری ਜ਼ਿੰਦਗੀ ਬੰਦਿਆਂ ਦੀ ਇਦਾਂ ਦੀ ਲੰਘ ਜਾਂਦੀ ਤਾਂ ਕਰਕੇ ਮੈਂ ਇਹ ਅਰਜ਼ ਕਰਦੇ ਆ ਕਿ ਸਮਝੋ ਇਸ ਟੌਪਿਕ ਨੂੰ ਇਸ ਵਿਸ਼ੇ ਨੂੰ ਸਮਝੋ ਸੋਚ ਬਦਲੋ ਬਦਲੀ ਨਜ਼ਰ ਨਜ਼ਾਰੇ ਬਦਲ ਗਏ ਜ਼ਿੰਦਗੀ ਦੇ ਨਜ਼ਾਰੇ ਬਦਲੇ ਨਜ਼ਾਰੇ ਨਜ਼ੂਰੇ ਕਿਤੇ ਨਹੀਂ ਹੁੰਦੇ ਨਜ਼ਾਰੇ ਤੇ ਲੈਣੇ ਪੈਂਦੇ ਆ ਨਜ਼ਾਰੇ ਹੁੰਦੇ ਨਹੀਂ ਨਜ਼ਾਰੇ ਤੇ ਆਪ ਲੈਣੇ ਪੈਂਦੇ ਆ ਨਾ ਲਓ ਲੈ ਲਓ ਸੋਚੀ ਜੋ ਬੈਠੇ ਸਾਰੀ ਜ਼ਿੰਦਗੀ ਖਰਾਬ ਕਰ ਲਓ ਫालतू ਸੋਚੋ ਤੇ ਚਾਹੇ ਤੁਸੀਂ ਆਪਣੇ ਆਪ ਵਿੱਚ ਆਨੰਦ ਚ ਰਹਿਣਾ ਸਿੱਖੋ ਤਾਂ ਹੀ ਤੇ ਆਪਾਂ ਕਹਿੰਨੇ ਆਂ ਵੀ ਕਲਗੀਆਂ ਵਾਲੇ ਦੀ ਕੋਈ ਰੀਸ ਨਹੀਂ ਕਰ ਸਕਦਾ ਰਾਤ ਮੈਂ ਗੱਲ ਕਰਦਾ ਸੀ ਨਾ ਵੀ ਵੱਡੇ ਬੰਦਿਆਂ ਦੀ ਵੱਡੀ ਸੋਚ ਹੁੰਦੀ ਹੈ ਸੋਚ ਵੱਡੀ ਰੱਖੋ ਕੰਡਿਆਂ ਤੇ ਪੈ ਕੇ ਵੀ ਚੜਦੀ ਕਲਾ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਅਸੀਂ ਖੁਸ਼ ਆਂ ਅਸੀਂ ਗੈਮ ਤੇ ਸਾਡੇ ਕੋਲੇ ਸਾਰਾ ਕੁਝ ਹੁੰਨਿਆ ਹੋਇਆ ਵੀ ਅਸੀਂ ਦੁਖੀ ਆਂ ਅਸੀਂ ਪਰੇਸ਼ਾਨ ਰਹਿੰਦੇ ਆਂ